ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦਾ ਵਾਤਾਵਰਨ ਸ਼ੁੱਧ ਰਵੇ, ਪ੍ਰਦੂਸ਼ਣ ਰਹਿਤ ਰਵੇ, ਆਕਸੀਜਨ ਜ਼ਿਆਦਾ ਹੋਵੇ, ਤਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਅਜਿਹਾ ਛੋਟਾ ਜਿਹਾ ਕਿਚਨ ਗਾਰਡਨ ਤਿਆਰ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੀਆਂ ਨਿੱਤ ਦੀਆਂ ਜਿਹੜੀਆਂ ਸਬਜ਼ੀਆਂ ਘਰ ਦੇ ਵਿੱਚ ਤੁਸੀਂ ਤਿਆਰ ਕਰਦੇ ਹੋ, ਉਹਨਾਂ ਦੇ ਵਿੱਚ ਵਰਤ ਸਕਦੇ ਹੋ ਕੁਛ ਅਜਿਹੀਆਂ ਚੀਜ਼ਾਂ ਲਾ ਕੇ, ਜਿਵੇਂ ਕਿ ਸਾਨੂੰ ਲੋੜ ਪੈਂਦੀ ਹੈ ਧਨੀਏ ਦੀ, ਸਾਨੂੰ ਲੋੜ ਪੈਂਦੀ ਹੈ ਹਰੀ ਮਿਰਚ ਦੀ, ਜਾਂ ਫਿਰ ਲੋੜ ਪੈਂਦੀ ਹੈ ਚਟਣੀ ਬਣਾਉਣ ਦੇ ਲਈ ਪੁਦੀਨੇ ਦੀ, ਪਿਆਜ਼ ਦੀ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਸ਼ੱਕ ਘਰ 'ਚ ਥਾਂ ਘੱਟ ਹੋਵੇ ਤੇ ਇਹਨਾਂ ਨੂੰ ਬੀਜ ਕੇ ਤੁਸੀਂ ਆਪਣੀਆਂ ਇਸ ਨਿੱਕੀਆਂ ਨਿੱਕੀਆਂ ਲੋੜਾਂ ਨੂੰ ਪੂਰੀਆਂ ਕਰ ਸਕਦੇ ਹੋ। ਅਜਿਹਾ ਹੀ ਤੁਹਾਨੂੰ ਇੱਕ ਮੈਂ ਦਿਖਾਉਣ ਜਾ ਰਿਹਾ ਕਿ ਇੱਕ ਘਰ ਦੇ ਵਿੱਚ ਪਿਛਲੇ ਪਾਸੇ ਬੇਸ਼ੱਕ ਥਾਂ ਥੋੜ੍ਹਾ ਹੈ, ਪਰ ਫਿਰ ਵੀ ਇੱਥੇ ਰਹਿਣ ਵਾਲਿਆਂ ਨੇ ਪਿੱਛੇ ਬੂਟੇ ਲਾਏ ਨੇ। ਇਹ ਲੀਚੀਆਂ ਦਾ ਬੂਟਾ ਹੈ ਤੇ ਇਹਦੇ ਨਾਲ ਅੰਬਾਂ ਦਾ ਬੂਟਾ ਲਗਾਇਆ ਹੋਇਆ, ਜਿਹੜਾ ਕਿ ਫਲ ਦੇਣ ਨੂੰ ਤਿਆਰ ਹੈ। ਆਕਸੀਜਨ ਨੂੰ ਸ਼ੁੱਧ ਕਰਨ ਦੇ ਲਈ ਮਨੀ ਪਲਾਂਟ ਲਾਇਆ ਆ ਦੇਖੋ। ਔਰ ਮਨੀ ਪਲਾਂਟ ਦੇ ਨਾਲ ਥੱਲੇ, ਜੇ ਇੱਥੋਂ ਦੀ ਜ਼ਮੀਨ ਜ਼ਿਆਦਾ ਉਪਜਾਊ ਨਹੀਂ, ਰੇਤਲੀ ਹੈ, ਤਾਂ ਇਹ ਲੱਕੜ ਦੇ ਫੱਟੇ ਲਾ ਕੇ ਉਹਦੇ ਵਿੱਚ ਛੋਟੀ ਕਿਆਰੀ ਬਣਾ ਲਈ ਹੈ। ਕਿਆਰੀ ਨੂੰ ਤਿੰਨ ਹਿੱਸਿਆਂ 'ਚ ਵੰਡ ਦਿੱਤਾ ਹੈ। ਇੱਕ ਹਿੱਸੇ ਦੇ ਵਿੱਚ ਧਨੀਆ ਲਗਾਇਆ। ਇਹ ਹੈ ਧਨੀਆ, ਜਿਸ ਨੂੰ ਉਹਨਾਂ ਦੱਸਿਆ ਹੈ ਕਿ ਅਸੀਂ ਤਿੰਨ ਵਾਰੀ ਵਰਤ ਚੁੱਕੇ ਹਾਂ ਔਰ ਲਾਏ ਨੂੰ ਬਹੁਤ ਥੋੜ੍ਹੇ ਦਿਨ ਹੋਏ ਨੇ। ਔਰ ਇਸ ਧਨੀਏ ਵਾਲੀ ਕਿਆਰੀ ਦੇ ਵਿੱਚ ਜੋ ਵੀ ਵੇਸਟੇਜ ਹੈ ਰਸੋਈ ਦਾ, ਉਸ ਨੂੰ ਬਾਹਰ ਨਹੀਂ ਸਿੱਟਿਆ ਜਾਂਦਾ, ਭਾਵੇਂ ਉਹ ਅੰਡਿਆਂ ਦੇ ਛਿਲਕੇ ਹੋਣ ਜਾਂ ਹੋਰ, ਇਹਦੇ ਵਿੱਚ ਹੀ ਦੱਬ ਦਿੱਤਾ ਜਾਂਦਾ ਹੈ, ਜਿਹਦੇ ਨਾਲ ਇੱਕ ਕਿਸਮ ਦਾ ਔਰਗੈਨਿਕ ਹੋ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਹੋਰ ਕੋਈ ਵੀ ਖਾਦ ਨਹੀਂ ਪਾਈ ਜਾਂਦੀ, ਨਾ ਕੋਈ ਹੋਰ ਦਵਾਈ ਪਾਈ ਜਾਂਦੀ ਹੈ ਤੇ ਬਿਲਕੁਲ ਔਰਗੈਨਿਕ ਧਨੀਆ, ਜਿਹਦੇ ਦੋ ਚਾਰ ਪੱਤੇ ਪਾਉਣ ਨਾਲ ਵੀ ਪੂਰੀ ਸਮੈਲ ਆਉਂਦੀ ਹੈ ਧਨੀਏ ਦੀ ਦਾਲ ਸਬਜ਼ੀ ਦੇ ਵਿੱਚੋਂ। ਤੇ ਇਹਨਾਂ ਦੱਸਿਆ ਕਿ ਬਿਲਕੁਲ ਹੀ ਨਾਲ ਇੱਥੇ ਟਮਾਟਰ ਦਾ ਬੂਟਾ ਉੱਗ ਰਿਹਾ, ਇਹ ਟਮਾਟਰ ਲਗਾਤਾ। ਔਰ ਇਸ ਦੇ ਕੁਝ ਹਿੱਸੇ ਦੇ ਵਿੱਚ ਪੁਦੀਨਾ, ਇਹ ਪੁਦੀਨੇ ਦੀਆਂ ਜੜ੍ਹਾਂ ਲਿਆ ਕੇ ਇਸ ਘਰ 'ਚ ਰਹਿਣ ਵਾਲਿਆਂ ਨੇ ਲਗਾਈਆਂ ਨੇ ਤੇ ਜੜ੍ਹਾਂ ਤੋਂ ਹੀ ਇਹ ਪੁਦੀਨੇ ਦੇ ਬੂਟੇ ਤਿਆਰ ਹੋ ਰਹੇ ਨੇ। ਬਹੁਤ ਜਲਦੀ ਹੀ ਇਹ ਕਿਆਰੀ ਦੇ ਵਿੱਚ ਪੁਦੀਨਾ ਹੋ ਜਾਏਗਾ। ਔਰ ਨਾਲ ਇਸ ਸਾਈਡ ਤੇ ਪਾਲਕ ਬੀਜੀ ਹੈ, ਪਾਲਕ ਵੀ ਉੱਗ ਰਹੀ ਹੈ। ਇੰਨੇ ਕੁ ਹਿੱਸੇ ਇਸ ਪਾਲਕ ਬੀਜ ਦਿੱਤੀ ਹੈ। ਤੇ ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਣਾ ਕਿ ਇਸ ਦੇ ਵਿੱਚ ਇਹ ਲਸਣ ਬੀਜਿਆ, ਇਹ ਵੀ ਨਾਲ ਲਸਣ ਦੇ ਵਿੱਚ ਵਿੱਚ ਤੁਰੀਆਂ ਲਸਣ ਦੀਆਂ ਲਗਾ ਦਿੱਤੀਆਂ ਨੇ, ਜਿਹੜੀਆਂ ਕਿ ਜਲਦੀ ਹੀ ਪੁੰਗਰ ਕੇ ਬਾਹਰ ਆ ਜਾਣਗੀਆਂ ਤੇ ਇੱਥੇ ਗੱਠੇ ਤਿਆਰ ਹੋ ਜਾਣਗੇ ਲਸਣ ਦੇ। ਆਹ ਦੇਖੋ ਕਿਸ ਤਰ੍ਹਾਂ ਲਗਾਏ ਹੋਏ ਨੇ। ਦੇਖਣ ਨੂੰ ਭਾਵੇਂ ਇਹ ਕਿਆਰੀ ਛੋਟੀ ਜਿਹੀ ਲੱਗਦੀ ਹੈ, ਇਹਦੇ 'ਚ ਚਾਰ ਪੰਜ ਕਿਸਮ ਦੀਆਂ ਸਬਜ਼ੀ ਦੀਆਂ ਆਈਟਮਸ ਲਗਾ ਦਿੱਤੀਆਂ ਨੇ। ਔਰ ਨਾਲ ਘਰ ਦੇ ਵਿੱਚ ਜਿਹੜੇ ਵੇਸਟ ਡੱਬੇ ਨੇ ਪਲਾਸਟਿਕ, ਇਹਨਾਂ ਦੇ ਵਿੱਚ ਹੇਠਲੇ ਪਾਸੇ ਸੁਰਾਖ ਕਰਕੇ ਵਧੀਆ ਮਿੱਟੀ ਨੂੰ ਪਾ ਕੇ ਤੇ ਇਹ ਮਿਰਚਾਂ ਦੇ ਬੂਟੇ ਲਗਾ ਦਿੱਤੇ ਨੇ। ਔਰ ਇਹਨਾਂ ਦੇ ਮਿਰਚਾਂ ਦੇ ਬੂਟਿਆਂ ਨੂੰ ਵੀ ਆਹ ਮਿਰਚਾਂ ਲੱਗ ਰਹੀਆਂ ਨੇ। ਬੇਸ਼ੱਕ ਦੇਖਣ ਨੂੰ ਬੂਟੇ ਥੋੜ੍ਹੇ ਦਿਨਾਂ ਦੇ ਲੱਗ ਰਹੇ ਨੇ, ਪਰ ਮਿਰਚਾਂ ਦੇ ਫੁੱਲ ਲੱਗਣੇ ਇਹਨਾਂ ਨੂੰ ਤਿਆਰ ਹੋ ਗਏ ਨੇ। ਇਸ ਮਿਰਚ ਨੂੰ ਬਰੀਕ ਨੇ, ਛੋਟੀਆਂ ਨੇ, ਭੂੰਡੀ ਮਿਰਚ ਵੀ ਕਹਿੰਦੇ ਨੇ, ਜਿਹੜੀ ਕਿ ਬਹੁਤ ਜ਼ਿਆਦਾ ਕੌੜੀ ਹੁੰਦੀ ਹੈ। ਦੇਖਣ ਨੂੰ ਭਾਵੇਂ ਲੰਬਾਈ 'ਚ ਨਹੀਂ ਹੁੰਦੀ ਜ਼ਿਆਦਾ, ਪਰ ਕੌੜੀ ਬਹੁਤ ਜ਼ਿਆਦਾ ਹੁੰਦੀ ਹੈ ਭੂੰਡੀ ਮਿਰਚ। ਪੂਰੀ ਸਬਜ਼ੀ ਦੇ ਵਿੱਚ ਇੱਕ ਜਾਂ ਦੋ ਮਿਰਚਾਂ ਪਾਉਣ ਦੇ ਨਾਲ ਹੀ ਸਬਜ਼ੀ ਦੇ ਵਿੱਚ ਪੂਰੀ ਮਿਰਚ ਦੀ ਜਿੰਨੀ ਕੁ ਚਾਹੀਦੀ ਹੈ, ਉਨੀ ਮਿਲ ਜਾਂਦੀ ਹੈ। ਔਰ ਇਸ ਸਾਈਡ ਤੇ ਜਿਹੜਾ ਥਾਂ ਕੱਚਾ ਹੈ, ਇਹਦੇ 'ਚ ਇਸ ਘਰ 'ਚ ਰਹਿਣ ਵਾਲਿਆਂ ਨੇ ਮੇਥੇ ਬੀਜੇ ਨੇ। ਆਹ ਮੇਥਿਆਂ ਦੀਆਂ ਕਿਆਰੀ ਹੈ, ਦੇਖੋ। ਔਰ ਇਹ ਵੀ 20-25 ਦਿਨ ਦੇ ਵਿੱਚ ਵਿੱਚ ਬਿਲਕੁਲ ਮੇਥੇ ਤਿਆਰ ਹੋ ਜਾਣਗੇ ਵਰਤਣ ਦੇ ਲਈ। ਤੇ ਇਹ ਕੰਧ ਦੇ ਨਾਲ ਜਿਹੜਾ ਖਾਲੀ ਥਾਂ ਸੀ ਥੋੜ੍ਹਾ ਜਿਹਾ, ਇਹਦੇ ਵਿੱਚ ਵੀ ਮੇਥੇ ਖਿਲਾਰੇ ਹੋਏ ਨੇ ਔਰ ਇਹ ਮੇਥਰੇ ਜਲਦੀ ਤਿਆਰ ਹੋ ਜਾਣੇ ਨੇ। ਇਹ ਦੇਖ ਕੇ ਮਨ ਬਹੁਤ ਖੁਸ਼ ਹੋਇਆ, ਇੱਕ ਰੁਝੇਵੇਂ ਦਾ ਰੁਝੇਵਾਂ ਤੇ ਦੂਸਰਾ ਘਰ ਦੀ ਸਬਜ਼ੀ ਦੇ ਵਿੱਚ ਪਾਉਣ ਵਾਲੀਆਂ ਚੀਜ਼ਾਂ, ਔਰ ਬਹੁਤ ਅੱਛਾ ਲੱਗ ਰਿਹਾ ਦੇਖ ਕੇ। ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਵੀ ਆਪਣੇ ਘਰਾਂ ਦੇ ਵਿੱਚ ਇੱਦਾਂ ਦਾ ਕਿਚਨ ਗਾਰਡਨ ਤਿਆਰ ਕਰੀਏ, ਜਿਹਦੇ ਨਾਲ ਸਾਡਾ ਟਾਈਮ ਵੀ ਵਧੀਆ ਪਾਸ ਹੋ ਜਾਵੇ ਤੇ ਰਸੋਈ ਵਿੱਚ ਵਰਤਣ ਵਾਲੇ ਚੀਜ਼ਾਂ ਵੀ ਸਾਨੂੰ ਮਿਲ ਜਾਣ। ਉਮੀਦ ਹੈ ਕਿ ਤੁਸੀਂ ਇਸ ਵੀਡੀਓ ਤੋਂ ਬਾਅਦ ਆਪੋ ਆਪਣੇ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਕਿਆਰੀਆਂ ਬਣਾ ਕੇ ਜ਼ਰੂਰ ਇਸ ਤਰ੍ਹਾਂ ਦਾ ਕਿਚਨ ਗਾਰਡਨ ਤਿਆਰ ਕਰੋਗੇ ਔਰ ਪਿਛਲੇ ਪਾਸੇ ਜਿਹੜੇ ਖਾਲੀ ਥਾਂ ਹੈ, ਉਹਦੇ ਵਿੱਚ ਪੌਦੇ ਲਗਾਓਗੇ।